ਦੁੱਧ ਦੀ ਡੇਅਰੀ ਦੇ ਬਾਹਰ ਸੇਕ ਰਿਹਾ ਸੀ ਠੰਡ ਵਿੱਚ ਨੌਜਵਾਨ ਅੱਗ, ਤਿੰਨ ਬਾਈਕ ਸਵਾਰਾਂ ਨੇ ਚਲਾ ਦਿੱਤੀਆਂ ਅੰਧਾ ਧੁੰਦ ਗੋਲੀਆਂ, ਜ਼ਖਮੀ ਹਾਲਾਤ 'ਚ ਕਰਵਾਇਆ ਅੰਮ੍ਰਿਤਸਰ ਇਲਾਜ ਲਈ ਦਾਖਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਮਚਰਾਏ ਦੇ ਨੌਜਵਾਨ ਗੁਰਸੇਵਕ ਸਿੰਘ ਉੱਪਰ ਤਿੰਨ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਅੰਧਾ ਧੁੰਦ ਫਾਇਰ ਕੀਤੇ ਗਏ, ਜਿਸ ਵਿੱਚ ਗੁਰਸੇਵਕ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜ਼ਖਮੀ ਹਾਲਾਤ ਵਿੱਚ ਗੁਰਸੇਵਕ ਸਿੰਘ ਨੂੰ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਗੁਰਸੇਵਕ ਸਿੰਘ ਦੇ ਪਿਤਾ ਨਿਰਮਲ ਸਿੰਘ ਨੇ ਦੱਸਿਆ ਕਿ ਮੇਰਾ ਲੜਕਾ, ਉਮਰ ਜਿਸ ਦੀ ਲਗਭਗ 35 ਸਾਲ ਹੈ, ਜੋ ਕਿ ਘਰ ਦੇ ਬਾਹਰ ਦੁੱਧ ਦੀ ਡੇਅਰੀ ਦੇ ਬਾਹਰ ਅੱਗ ਸੇਕ ਰਿਹਾ ਸੀ ਕਿ ਇੰਨੇ ਵਿੱਚ ਤਿੰਨ ਵਿਅਕਤੀ ਮੋਟਰਸਾਈਕਲ ਉੱਪਰ ਆਏ ਅਤੇ ਗੁਰਸੇਵਕ ਸਿੰਘ ਉੱਪਰ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ, ਜਿਸ ਦੌਰਾਨ ਮੇਰਾ ਲੜਕਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਘਟਨਾ ਵਿੱਚ ਗੁਰਸੇਵਕ ਸਿੰਘ ਦੇ ਇੱਕ ਗੋਲੀ ਮੋਢੇ ਅਤੇ ਇੱਕ ਗੋਲੀ ਉਸ ਦੀ ਲੱਤ ਵਿੱਚ ਵੱਜੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ। ਮੌਕੇ ਤੇ ਪਹੁੰਚੇ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਐਸਐਚਓ ਬਿਕਰਮ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅਤੇ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ FAST NEWS 24 TV ਤੇ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਭਾਈ, ਕੀ ਨਾਂ ਤੁਹਾਡਾ?
ਨਿਰਮਲ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮਚਰਾਵਾਂ ਪਿੰਡ।
ਤੇ ਕੀ ਘਟਨਾ ਵਾਪਰੀ ਜੀ ਅੱਜ?
ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ, ਅਸੀਂ ਤਾਂ ਅੰਦਰ ਸੀਗੇ।
ਜੀ।
ਉਹ ਡੇਅਰੀ 'ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ 35 ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ। ਜਦੋਂ ਅਸੀਂ ਫਾਇਰ ਕੀਤੇ, ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸੱਦੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਕੇ ਚਲੇ ਗਿਆ।
ਗੋਲੀ ਕਿੱਥੇ ਕਿੱਥੇ ਲੱਗੀ ਜੀ ਉਹਨਾਂ ਦੇ?
ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਮੋਢੇ 'ਚ ਇੱਕ, ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ।
ਤੇ ਕੀ ਕੋਈ ਕਿਸੇ ਨਾਲ ਕੋਈ ਰੰਜਿਸ਼ਬਾਜੀ ਜਾਂ ਕਿਸੇ ਨੇ ਪੈਸੇ ਦੀ ਮੰਗ ਕੀਤੀ ਹੋਵੇ ਕਦੇ?
ਨਹੀਂ, ਨਹੀਂ ਨਹੀਂ, ਇਹਦੀ ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ ਕਿਸੇ ਨਾਲ ਵੈਰ ਹੀ ਨਹੀਂ ਇਹਦਾ। ਜੇ ਹੋਏ ਮਾੜੇ ਕੋ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਹੈ?
ਗੋਲੀ ਚਲਾਉਣ ਵਾਲਿਆਂ ਦੀ?
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਨਹੀਂ।
ਜੀ।
ਹਾਂਜੀ।
ਕਰੀਬ 6:05-7 ਤੇ ਫੋਨ ਆਇਆ ਕਿ ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ ਕੋਈ ਘੁਮਾਣਾ ਵਾਲੀ ਸਾਈਡ ਨੂੰ।
ਜੀ।
ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ ਤੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ। ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਸਾਨੂੰ ਪੰਜ ਰੌਂਦ ਮਿਲੇ ਨੇ, then ਉਹਦੇ ਦੋ ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ ਤੇ ਲੱਗੀ ਹੈ।
ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ?
ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ ਲਾਈਫ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਲੈ ਕੇ ਗਏ ਨੇ।
ਇਹ ਤੁਹਾਡੇ ਆਉਣ ਤੋਂ ਪਹਿਲੇ ਲੈ ਕੇ ਗਏ ਆ?
ਸਾਡੇ ਆਉਣ ਤੋਂ ਕੋਈ 2-4 ਮਿੰਟ ਪਹਿਲਾਂ ਲੈ ਕੇ ਚਲੇ ਗਏ ਸੀ।
ਤੇ ਕੀ ਕੋਈ ਪਰਿਵਾਰ ਨੇ ਰੰਜਿਸ਼ ਦਾ ਵੀ ਕੋਈ ਕਾਰਨ ਦੱਸਿਆ ਕੋਈ ਕਿਸੇ ਨਾਲ?
ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਾਂਗੇ।
ਤੇ ਕੋਈ ਫੁਟੇਜ ਸਾਹਮਣੇ ਆਈਆਂ ਆ?
ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ, ਦੇਖ ਕੇ ਜੋ ਇਨਵੈਸਟੀਗੇਸ਼ਨ ਜਾਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।